ਤੇ ਮੇਰੀਆਂ ਭੈਣਾਂ, ਮੈਨੂੰ ਦੂਹਰੀ ਵਾਰ ਸ਼ਾਇਦ ਇਸ ਕਰਕੇ ਖੜ੍ਹਾ ਗਿਆ ਵੀ ਕਈ ਬੰਦੇ ਹੀ ਇਸ ਤਰ੍ਹਾਂ ਦੇ ਹੁੰਦੇ ਆ, ਉਹਨਾਂ ਦਾ ਮੂੰਹ ਫਿਰ ਇਹੋ ਜਿਹਾ ਬਣ ਜਾਂਦਾ ਕਿ ਲੋਕ ਵੇਖ ਵੇਖ ਕੇ ਹੱਸੀ ਜਾਂਦੇ, ਗੱਲ ਕਰਾਉਣ ਦੀ ਲੋੜ ਹੀ ਨਹੀਂ ਪੈਂਦੀ, ਕਿਉਂਕਿ ਮੂੰਹ ਹੀ ਕੁਦਰਤ ਨੇ ਐਸੇ ਢੰਗ ਦਾ ਬਣਾ ਦਿੱਤਾ ਹੁੰਦਾ ਤੇ ਸਮਝ ਨਹੀਂ ਆਉਂਦੀ ਗੱਲ। ਮੈਂ ਸੋਚ ਰਿਹਾ ਸੀ ਬੈਠਾ ਬਈ ਕਿਸਾਨ ਜਥੇਬੰਦੀਆਂ ਸੰਯੁਕਤ ਮੋਰਚਾ ਬਣ ਗਿਆ, SKM ਨੂੰ ਆਪਾਂ ਛੋਟੇ ਲਫ਼ਜ਼ਾਂ 'ਚ ਕਹਿ ਲਿਆ, SJKM ਲਾ ਦਿੱਤੀ, ਕਿਉਂਕਿ ਮੈਂ ਸਾਢੇ ਕੁ ਸੱਤ ਜਮਾਤਾਂ ਪੜ੍ਹਿਆ ਵੀ ਆਂ, ਟੋਟਲ ਅਨਪੜ੍ਹ ਵੀ ਆਂ। ਮੈਨੂੰ ਨਾ ਇਹ ਗੱਲ ਸੋਚ ਕੇ ਆਉਂਦੀ ਵੀ ਆਪਾਂ ਨੂੰ ਵੀ ਇਹੋ ਜਿਹੀ ਵਿਉਂਤ ਸੋਚਣੀ ਚਾਹੀਦੀ ਆ ਵੀ ਜਿਹੜਾ ਸਰਕਾਰ ਨੂੰ ਵੀ ਸਮਝ ਨਾ ਲੱਗੇ ਵੀ ਇਹ ਸਾਡੇ ਤੇ ਕਾਬੂ ਕਿਵੇਂ ਪਾ ਗਏ। ਇਹ ਸਾਡੀਆਂ ਲਕੀਰਾਂ ਇਹਨਾਂ ਨੇ ਕਿਹੜਾ ਢੰਗ ਬਣਾ ਕੇ ਤੇ ਕਿੱਥੋਂ ਦਿਮਾਗ ਲਿਆਂਦਾ, ਸਾਡੀਆਂ ਲਕੀਰਾਂ ਨਿਕਲ ਗਈਆਂ ਕਿ ਆਪਾਂ ਕਿਸਾਨਾਂ ਦੇ ਦਿਲ ਦੀ ਗੱਲ ਹੀ ਨਹੀਂ ਸਮਝ ਸਕੇ। ਇੱਥੋਂ ਮੈਨੂੰ ਇੱਕ ਉਦਾਹਰਨ ਚੇਤੇ ਆਈ। ਗੁਰੂ ਗੋਰਖਨਾਥ ਜੀ ਤੁਰੇ ਆਉਣ ਇੱਕ ਵਾਰੀ, ਕੱਚੇ ਰਸਤੇ ਹੁੰਦੇ ਸੀ ਤੇ 200, 400, 500 ਜਾਂ 1000 ਉਹਦੇ ਸੇਵਕ ਜਿਹੜੇ ਸੀ ਜੋਗੀ ਨਾਲ ਮਗਰ ਮਗਰ ਤੁਰੇ ਆਉਣ। ਤੇ ਕੱਚੇ ਰਾਹਾਂ ਦੇ ਵਿੱਚ ਘੱਟਾ ਤਾਂ ਉੱਡਣਾ ਹੀ ਸੀ। ਉਹ ਘੱਟਾ ਉੱਡਦਾ ਹੋਵੇ ਤੇ ਦੋ ਜੱਟ ਕਿਸਾਨ ਸਾਡੇ ਵੀਰ ਨਾ ਉਦੋਂ ਧੜਾਂ ਲਾਉਂਦੇ ਹੁੰਦੇ ਸੀ, ਫਰ੍ਹੇ ਵਾਹ ਕੇ ਧੜਾਂ ਲਾਉਣੀਆਂ ਤੇ ਫਿਰ ਤਲੰਗੜੀ ਲੈ ਕੇ, ਮਲਵਈ ਲੋਕ ਟੰਗੜੀ ਕਹਿ ਦਿੰਦੇ ਆ, ਸਾਡੇ ਲਾਹੌਰੀਏ ਤਲੰਗੜੀ ਕਹਿ ਦਿੰਦੇ, ਕਿਨਾਰਾ ਵੱਧ ਲਾ ਦਿੰਦੇ ਆ। ਉਹ ਤਲੰਗੜੀਆਂ ਫੜ ਕੇ ਤੇ ਤੂੜੀ ਅੱਡ ਤੇ ਦਾਣੇ ਅੱਡ ਕਰ ਰਹੇ ਸੀ, ਯਾਨੀ ਬੋਹਲ ਨੂੰ ਵਸਾ ਰਹੇ ਸੀ। ਵਸਾਉਂਦਿਆਂ ਵਸਾਉਂਦਿਆਂ ਨਾ ਉੱਥੇ ਕੋਈ ਬੰਦਾ ਆ ਗਿਆ ਤੇ ਉਹ ਜੱਟ ਦੋਵੇਂ ਕਿਸਾਨ ਕਹਿਣ ਲੱਗੇ, ਕਹਿੰਦੇ ਵੀ ਆਹ ਘੱਟਾ ਕਾਹਦਾ ਉੱਡਦਾ ਹੁੰਦਾ, ਧੂੜ ਕਾਹਦੀ ਉੱਡਦੀ ਹੁੰਦੀ ਹੈ? ਕਹਿੰਦੇ ਵੀ ਇਹ ਗੁਰੂ ਗੋਰਖਨਾਥ ਜੀ ਆ ਰਹੇ ਨੇ, ਜਿਹੜੇ ਜੋਗੀਆਂ ਦੇ ਗੁਰੂ ਨੇ ਤੇ ਸਿੱਧ ਨੇ, ਪੂਰੇ ਪੁੱਜੇ ਹੋਏ ਨੇ, ਰੱਬ ਦੇ ਨਾਲ ਉਹਨਾਂ ਦਾ ਮਿਲਾਪ ਹੋਇਆ ਹੋਇਆ ਤੇ ਹਰ ਇੱਕ ਦੇ ਦਿਲ ਦੀ ਗੱਲ ਬੁੱਝ ਲੈਂਦੇ ਆ, ਪੂਰੇ ਅੰਤਰਜਾਮੀ ਆ। ਜੱਟ ਸੋਚ ਸਾਚ ਕੇ ਕਹਿੰਦਾ ਵੀ ਸਾਰਿਆਂ ਦੇ ਦਿਲ ਦੀ ਬੁੱਝ ਲੈਂਦੇ ਆ? ਅਖੇ ਹਾਂ। ਉਹ ਆਂਹਦੇ ਜਿਹੜਾ ਸਾਡੇ ਦੋਵਾਂ ਤੋਂ ਇੱਕ ਦੀ ਵੀ ਦਿਲ ਦੀ ਗੱਲ ਬੁੱਝ ਗਿਆ ਤੇ ਸਾਡਾ ਵੀ ਗੁਰੂ ਅੱਜ ਤੋਂ ਏ। ਤੇ ਨਹੀਂ ਤਾਂ ਇਹਨੂੰ ਆਖਣਾ ਵੀ ਛੱਡ ਦੇ, ਐਵੇਂ ਰੰਗ ਕੇ ਦੋ ਐਵੇਂ 1.5 ਕਿਲੋ ਰੰਗ ਲਾ ਕੇ ਤੂੰ ਭਗਵਾ ਤੇ ਲਗਾ ਫਿਰਨਾ ਐਵੇਂ। ਜਾ ਸਾਧਾ ਬਹਿ ਜਾ ਘਰੇ ਜਾ ਕੇ ਆਰਾਮ ਨਾਲ। ਉਹ ਦੋਵੇਂ ਜੱਟ ਤਲੰਗੜੀਆਂ ਰੱਖੀਆਂ ਮੋਢੇ ਤੇ, ਤੇ ਆ ਕੇ ਰਾਹ 'ਚ ਖਲੋ ਗਏ। ਗੁਰੂ ਗੋਰਖਨਾਥ ਜੀ ਜਦੋਂ ਨੇੜੇ ਆਏ ਨਾ, ਉਹ ਕਰਕੇ ਪ੍ਰਣਾਮ, ਉਹਦੇ ਗੋਡੀ ਲਾ ਕੇ ਹੱਥ, ਕਹਿਣ ਲੱਗੇ, ਗੋਰਖਨਾਥ ਜੀ, ਤੁਸੀਂ ਗੁਰੂ ਗੋਰਖਨਾਥ ਆ? ਉਹ ਕਹਿੰਦੇ, ਹਾਂ, ਅਸੀਂ ਗੁਰੂ ਗੋਰਖਨਾਥ ਹਾਂ। ਕਹਿੰਦੇ, ਅਸੀਂ ਸੁਣਿਆ ਵੀ ਤੁਸੀਂ ਦਿਲ ਦੀ ਗੱਲ ਬੁੱਝ ਲੈਂਦੇ ਹੋ। ਆਂਹਦਾ, ਮੈਂ ਤਾਂ ਨਹੀਂ ਕਹਿੰਦਾ, ਪਰ ਲੋਕ ਕਹਿੰਦੇ ਆ ਵੀ ਸ਼ਾਇਦ ਬੁੱਝੀ ਜਾਂਦੀ ਹੋਊਗੀ, ਤਾਂ ਹੀ ਲੋਕ ਅੱਜ ਇੰਨੇ ਮੇਰੇ ਮਗਰ ਲੱਗੇ ਆ। ਉਹ ਆਂਹਦੇ, ਗੱਲ ਹੈਗੀ ਆ ਇਹ, ਅਸੀਂ ਵੀ ਤੇਰੇ ਚੇਲੇ ਬਣਨ ਨੂੰ ਤਿਆਰ ਆ ਤੇ ਤੇਰੇ ਮਗਰ ਲੱਗ ਜਾਵਾਂਗੇ, ਉਹ ਗੱਲ ਮੈਂ ਤਾਂ ਕਰ ਰਿਹਾ ਵੀ ਜੇ ਮੋਦੀ ਸਾਡੇ ਕਿਸਾਨਾਂ ਦੇ ਦਿਲ ਦੀ ਗੱਲ ਸਮਝ ਕੇ ਤੇ ਉਹਨੂੰ ਮੰਨ ਲਵੇ ਨਾ, ਤੇ ਅਸੀਂ ਵੋਟਾਂ ਮੋਦੀ ਤੈਨੂੰ ਹੀ ਪਾ ਲਿਆ ਤੇ ਨਹੀਂ ਤਾਂ ਫੇਰਾਂਗੇ ਛਿੱਤਰ। ਫੇਰ ਨਾ ਤੂੰ ਭਾਲੀਂ ਐਵੇਂ, ਜੇ ਤੇਥੋਂ ਨਾ ਬੁੱਝੀ ਗਈ ਤੇ ਨਾ ਸਾਡੀ ਗੱਲ ਮੰਨੀ ਤਾਂ। ਜਦੋਂ ਇਹ ਗੱਲ ਹੋਈ, ਜੱਟ ਆਂਹਦਾ ਗੱਲ ਹੈਗੀ ਆ ਇਹ, ਗੋਰਖਨਾਥ ਜੀ, ਆਹ ਮੇਰੇ ਮੋਢੇ ਤੇ ਆ ਤਰੰਗਲੀ, ਇਹ ਮੈਂ ਤੇਰੇ ਠੋਕਣੀ ਆ ਤੇ ਆਪਦੀ ਤਿਆਰੀ ਵਰਤ ਲਾ। ਤੂੰ ਸਿਰਫ ਇੰਨਾ ਹੀ ਬੁੱਝ ਦੇ ਵੀ ਤੇਰੇ ਤਾਲੂ 'ਚ ਪੈਣੀ ਆ ਕਿ ਤੇਰੇ ਗਿੱਟਿਆਂ ਤੇ ਪੈਣੀ ਕਿ ਤੇਰੇ ਖੁੱਟਾਂ 'ਚ ਵੱਜਣੀ, ਇੰਨਾ ਹੀ ਦੱਸ ਦੇ ਬਸ। ਜੇ ਤੂੰ ਦੱਸ ਦਿੱਤਾ ਤੇ ਬਸ ਮੈਂ ਵੀ ਤੇਰਾ ਚੇਲਾ। ਗੋਰਖਨਾਥ ਸੋਚੀਂ ਪੈ ਗਿਆ। ਸੋਚ ਕੇ ਆਂਹਦਾ, ਜੇ ਮੈਂ ਆਖਿਆ ਖੁੱਟਾਂ 'ਚ ਵੱਜਣੀ ਆ, ਇਹਨੇ ਤਾਲੂ 'ਚ ਦੱਸ ਦੇਣੀ ਆ। ਜੇ ਮੈਂ ਆਖਿਆ ਤਾਲੂ 'ਚ ਵੱਜਣੀ ਆ, ਇਹਨੇ ਗਿੱਟਿਆਂ ਤੇ ਦੱਸ ਦੇਣੀ ਆ, ਤੇ ਗੱਲ ਕਿਵੇਂ ਬੁੱਝੀ ਜਾਵੇ? ਉਹ ਆਂਹਦਾ ਵੀ ਕੰਮ ਤਾਂ ਮੁਸ਼ਕਲ ਹੋ ਗਿਆ। ਉਹ ਆਂਹਦਾ ਫਿਰ ਇਹਨਾਂ ਦਾ ਖਹਿੜਾ ਛੱਡ ਦੇ, ਐਵੇਂ ਨਾ ਇਹਨਾਂ ਨੂੰ ਕੰਮੋਂ ਬੇਕੰਮ ਕਰਿਆ ਕਰ, ਐਵੇਂ ਨਾ ਇਹਨਾਂ ਨੂੰ ਟੋਰੀਂ ਫਿਰ। ਇਹ ਗੱਲ ਮੈਂ ਕਿਉਂ ਆਖੀ? ਹਰ ਗੱਲ ਦੇ ਵਿੱਚ ਰਾਜਨੀਤੀ ਦੇ ਕੁਛ ਨਿਕਲਦਾ ਹੈ। ਜਦੋਂ ਗੱਲ ਚੱਲ ਰਹੀ ਸੀ ਸਟੇਜ ਤੇ, ਤੇ ਮੈਂ ਵੀ ਸਵੇਰ ਦਾ ਬੈਠਾ ਸੁਣੀ ਜਾਣਾ ਤੇ ਪੂਰੀ ਗੱਲ ਨੂੰ ਧਿਆਨ ਨਾਲ ਵੇਖ ਰਿਹਾ, ਜਿਵੇਂ ਕਾਲੀ ਭੂਆ ਵੱਲ ਵੇਖਦਾ ਧਿਆਨ ਨਾਲ, ਕਿਉਂਕਿ ਟਾਈਮ ਨਹੀਂ ਨਾ ਲੱਗਦਾ ਝੂਠ ਝਾਟ ਬੋਲਣ ਨੂੰ ਸਾਰਾ ਦਿਨ ਉਹਦੇ ਤੋਂ। ਹੁੰਦਾ ਕੀ ਆ, ਇਹ ਗੱਲ ਤੁਸੀਂ ਯਾਦ ਕਰਕੇ ਵੇਖ ਲਓ, ਸਾਰੇ ਪੜ੍ਹੇ ਲਿਖੇ ਆ, ਕਿ ਮੋਦੀ ਸਾਹਿਬ ਜਦੋਂ ਗੁਜਰਾਤ ਦਾ ਮੁੱਖ ਮੰਤਰੀ ਸੀ, ਉਸ ਵੇਲੇ ਸਵਾਮੀਨਾਥਨ ਦੀ ਰਿਪੋਰਟ ਆ ਚੁੱਕੀ ਸੀ, ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ। ਤੇ ਮੋਦੀ ਸਾਹਿਬ ਨੇ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨੂੰ ਚਿੱਠੀ ਲਿਖੀ ਸੀ ਕਿ ਸਵਾਮੀਨਾਥਨ ਦੀ ਰਿਪੋਰਟ ਜਿਹੜੀ ਆ ਚੁੱਕੀ ਹੈ, ਕਮਿਸ਼ਨ ਨੇ ਰਿਪੋਰਟ ਦਿੱਤੀ ਆ। ਇਹ ਗੱਲ ਮੈਨੂੰ ਤਾਂ ਚੰਗੀ ਤਰ੍ਹਾਂ ਪਤਾ ਹੈ ਕਿ ਜਿਹੜੀ ਸਵਾਮੀਨਾਥਨ ਦੀ ਰਿਪੋਰਟ ਸੀ, ਉਹਦੇ ਵਿੱਚ ਰਾਜ ਸਭਾ ਦਾ ਮੈਂਬਰ ਕਾਮਰੇਡ ਅਤੁਲ ਕੁਮਾਰ ਅੰਜਾਨ ਉਸ ਕਮੇਟੀ ਦੇ ਮੈਂਬਰ ਸੀ ਉਸ ਵੇਲੇ। ਇਤਿਹਾਸ ਪਿਛਲਾ ਕੱਢ ਕੇ ਵੇਖ ਲਿਓ ਜੀ, ਕਿਉਂਕਿ ਇਹ ਪੜ੍ਹਿਆ ਲਿਖਿਆ ਬਹੁਤ ਸੀ ਇਹ ਵੀ। ਅਤੁਲ ਕੁਮਾਰ ਅੰਜਾਨ ਤੇ ਰਾਜ ਸਭਾ ਦਾ ਮੈਂਬਰ ਸੀ ਮੌਕੇ ਦਾ। ਇਹਨਾਂ ਨੇ ਇਹ ਰਿਪੋਰਟ ਅੰਜਾਨ ਹੋਣਾਂ ਨੇ ਤਿਆਰ ਕਰਵਾਈ ਸੀ ਸਵਾਮੀਨਾਥਨ ਤੋਂ। ਇਹਦੇ ਤੇ ਕਿਸੇ ਨੇ ਗੱਲ ਕਰਨੀ ਹੋਵੇ, ਜਦੋਂ ਮਰਜ਼ੀ ਬੈਠ ਕੇ ਕਰ ਸਕਦਾ ਹੈ। ਜੇ ਮੈਂ ਦੂਰ, ਮੇਰਾ ਪਿੰਡ ਪਿੰਡ ਹੈ ਤੇ ਸੂਰਤ ਤੋਂ ਨੇੜੇ ਹੈਗਾ, ਉਹ ਵੀ ਦੱਸ ਦੂੰ ਸਾਰਾ ਕੁਛ, ਉਹਨੂੰ ਪਤਾ ਹੈ। ਉਦੋਂ ਦੇ ਚਿੱਠੀ ਲਿਖ ਰਹੀ ਹੈ ਵੀ ਜਿੰਨੀ ਛੇਤੀ ਹੋ ਜਾਵੇ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰੋ, ਨਹੀਂ ਤਾਂ ਅਸੀਂ ਸੜਕਾਂ ਤੇ ਆ ਜਾਵਾਂਗੇ। ਇਹਨੂੰ ਭਰਵੇ ਨੂੰ ਪੁੱਛੇ ਵੀ ਹੁਣ ਕਮੇਟੀਆਂ ਕਾਹਦੇ ਲਈ ਬਿਠਾਉਣਾ ਤੇ ਮੀਟਿੰਗਾਂ ਕਾਹਦੀਆਂ ਕਰਦਾ ਹੈ? ਹੁਣ ਤੇਰੇ ਕੋਲ ਆ ਤੇ ਹੁਣ ਤੂੰ ਦਿੰਦਾ ਕਿਉਂ ਨਹੀਂ? ਅਸਲ ਕਹਾਣੀ ਹੈ ਗੁਰਮੁਖ ਪਿਆਰਿਓ, ਕਿਸਾਨ ਵੀਰੋ, ਸਰਮਾਏਦਾਰ ਨੇ ਆਪਦੀ ਸਰਮਾਏਦਾਰੀ ਬਚਾਉਣੀ ਆ, ਭਾਵੇਂ ਉਹਨੂੰ ਕੁਛ ਵੀ ਕਰਨਾ ਪਵੇ। ਜਿੰਨੇ ਮਰਜ਼ੀ ਝੂਠ ਜ਼ਬਾਨ ਤੇ ਠੱਗੀਆਂ ਉਹਨੂੰ ਮਾਰਨੀਆਂ ਪੈਣ, ਸਰਮਾਏਦਾਰੀ ਦੀ ਸੋਚ ਇੱਕੋ ਆ, ਦਿਮਾਗ ਇੱਕੋ, ਉੱਥੇ ਇਸ ਮਸਲੇ ਵਾਸਤੇ ਉਹ ਸਾਰੇ ਇਕੱਠੇ ਆ।
ਜੇਹੜੀ ਸੋਚ ਆ, ਉਹ ਸਾਡੇ ਵਿੱਚ ਜਾਤਾਂ ਦੇ, ਧਰਮਾਂ ਦੇ ਵੰਡੀਆਂ ਪਾ ਕੇ, ਊਚ ਨੀਚ ਬਣਾ ਕੇ, ਠੱਗੀਆਂ ਮਾਰ ਕੇ, ਸਾਨੂੰ ਵੰਡ ਕੇ ਧਰਮਾਂ ਦੇ ਵਿੱਚ, ਸਾਨੂੰ ਵੰਡ ਕੇ ਜਾਤਾਂ ਦੇ ਵਿੱਚ। ਇਹ ਜਾਤਾਂ ਹੈ ਕੀ? ਸਾਨੂੰ ਸਮਝਣਾ ਪਏਗਾ ਕਿਸਾਨਾਂ ਤੇ ਮਜ਼ਦੂਰਾਂ ਨੂੰ। ਕਿਸਾਨ ਵੀਰੋ, ਜਾਤਾਂ ਦੁਨੀਆ ਦੇ ਵਿੱਚ ਇੰਨੀਆਂ ਨੇ, ਹਿੰਦੁਸਤਾਨ 'ਚ ਇੰਨੀਆਂ ਹੈ, ਕੱਲੇ ਪੰਜਾਬ 'ਚ ਇੰਨੀਆਂ ਕਿ ਜਾਤਾਂ ਗਿਣੀਆਂ ਨਹੀਂ ਜਾ ਸਕਦੀਆਂ, ਧਰਮ ਗਿਣੇ ਨਹੀਂ ਜਾ ਸਕਦੇ। ਕਿੰਨੇ ਕੋਈ ਘਰ ਘਰ ਹੀ ਧਰਮ ਬਣਾ ਲਏ ਤੇ ਘਰ ਘਰ ਹੀ ਜਾਤਾਂ ਬਣਾ ਲਈਆਂ। ਜਿਹੜੀ ਮਰਜ਼ੀ ਕੋਈ ਜਾਤ ਬਣਾ ਲੈਂਦਾ ਤੇ ਧਰਮ ਅਪਣਾ ਲੈਂਦਾ। ਪਰ ਸਰਦਾਰ ਜੀ, ਜਮਾਤਾਂ ਦੁਨੀਆ ਦੇ ਉੱਤੇ ਸਿਰਫ ਦੋ ਹੀ ਆ। ਜਾਤਾਂ ਬਹੁਤ ਆ, ਧਰਮ ਬਹੁਤ ਆ, ਜਮਾਤਾਂ ਦੋ ਆ ਸਿਰਫ। ਕਿਹੜੀਆਂ? ਇੱਕ ਲੁੱਟਣ ਵਾਲੀ ਜਮਾਤ, ਇੱਕ ਲੁੱਟੇ ਜਾਣ ਵਾਲੀ ਜਮਾਤ, ਇੱਕ ਗਰੀਬ ਦੀ ਜਮਾਤ, ਇੱਕ ਅਮੀਰ ਦੀ ਜਮਾਤ, ਇੱਕ ਸਾਮਰਾਜ ਦੀ ਜਮਾਤ, ਇੱਕ ਸਮਾਜਵਾਦ ਦੀ ਜਮਾਤ। ਤੇ ਅਸੀਂ ਸਿੱਖ ਹੋਣ ਦੇ ਨਾਤੇ ਕੀ ਕਹਿ ਦਈਏ? ਇੱਕ ਜਮਾਤ ਮਲਕ ਭਾਗੋ ਦੀ ਤੇ ਦੂਜੀ ਭਾਈ ਲਾਲੋ ਦੀ। ਅਸੀਂ ਇਹ ਸੋਚਣਾ ਹੈ ਕਿ ਅਸੀਂ ਮਲਕ ਭਾਗੋ ਦੀ ਲਾਈਨ ਵਿੱਚ ਖੜੋਣਾ ਹੈ ਕਿ ਭਾਈ ਲਾਲੋ ਦੀ ਲਾਈਨ ਵਿੱਚ ਖੜੋਣਾ ਹੈ। ਜਿੰਨਾ ਚਿਰ ਸਾਡੀ ਸੋਚ ਇੱਥੋਂ ਹੀ ਨਹੀਂ ਕਲੀਅਰ ਹੁੰਦੀ, ਓਨਾ ਚਿਰ ਅਸੀਂ ਕਦੀ ਉਹ ਸਰਕਾਰ ਨਹੀਂ ਬਣਾ ਸਕਦੇ ਜਿਹੜੀ ਤੁਹਾਡੀ ਗੱਲ ਸੁਣਨ ਨੂੰ ਤਿਆਰ ਹੋਏਗੀ। ਜਦੋਂ ਅਸੀਂ ਇਹ ਪਰਖ ਕਰ ਲਈ ਤੇ ਭਾਈ ਲਾਲੋ ਵਾਲੇ ਪਾਸੇ ਤੁਰ ਪਏ, ਭਾਈ ਲਾਲੋ ਪੈਦਾ ਕਰ ਲਿਆ ਆਗੂ ਆਪਦਾ, ਤੇ ਅਸੀਂ ਬਣ ਕੇ ਸੋਚ ਬਣਾ ਲਈ, ਸਾਡੇ ਵਿੱਚੋਂ ਲੰਗੜਾਊਪੁਣਾ ਜਿਹੜਾ ਉਹ ਨਿਕਲ ਜਾਣਾ ਚਾਹੀਦਾ ਹੈ। ਸਾਨੂੰ ਇਹ ਸੋਚਣਾ ਚਾਹੀਦਾ ਹੈ ਕਿ ਅਸੀਂ ਆਪਦੇ ਬੱਚੇ, ਆਪਦਾ ਪਰਿਵਾਰ, ਉਹ ਅੰਨ ਭਾਵੇਂ ਸਾਰੀ ਦੁਨੀਆ ਖਾਂਦੀ ਹੈ, ਇੱਕ ਤਾਂ ਅੰਨ ਖਾਂਦੀ ਆ, ਖਾਣਾ ਖਾਂਦੀ ਆ ਜ਼ਿੰਦਗੀ ਜਿਉਣ ਵਾਸਤੇ, ਇੱਕ ਅੰਨ ਖਾਂਦੇ ਆ ਜ਼ਿੰਦਗੀ ਜਿਉਣ ਵਾਸਤੇ, ਤੇ ਇੱਕ ਉਹ ਲੋਕ ਆ ਜਿਹੜੇ ਅੰਨ ਖਾ ਰਹੇ ਨੇ ਜ਼ਿੰਦਗੀ ਦੇ ਦਿਨ ਕੱਟਣ ਵਾਸਤੇ। ਇਹਦੇ ਵਿੱਚ ਫਰਕ ਸਮਝਣਾ ਪਏਗਾ ਵੀ ਦਿਨ ਕੱਟਣ ਵਾਸਤੇ ਕੌਣ ਖਾ ਰਿਹਾ ਹੈ ਤੇ ਜ਼ਿੰਦਗੀ ਦੇ ਦਿਨ ਬਤੀਤ ਕਰਨ ਵਾਲੇ ਕੌਣ ਖਾ ਰਿਹਾ ਹੈ, ਅੰਨ ਕਿਹੜਾ ਖਾ ਰਿਹਾ ਹੈ। ਤੁਸੀਂ ਦੇਖੋ, 450 ਰੁਪਏ ਨੂੰ ਲਸਣ ਹੈ, ਫਿਰ 480 ਰੁਪਏ ਕੱਲ੍ਹ ਮੈਂ ਪੁੱਛਿਆ ਜੀ, ਲਸਣ ਦਾ ਰੇਟ 480 ਰੁਪਏ ਆ। ਇਹ ਪੈਦਾ ਮੋਦੀ ਨੇ ਕੀਤਾ ਹੈ? ਪੈਦਾ ਕਿਸਾਨ ਨੇ ਕੀਤਾ ਹੈ। ਤੇ ਜਦੋਂ ਕਿਸਾਨ ਤੋਂ ਖਰੀਦਿਆ ਸੀ, ਉਦੋਂ ਲਸਣ ਦਾ ਕੀ ਰੇਟ ਸੀ ਬਈ? ਜਦੋਂ ਦਾਲ ਵਿਕਦੀ ਆ, ਅਸੀਂ ਮੂੰਗੀ, ਮੋਠ, ਮਸਰ, ਮਾਂਹ ਲੈ ਕੇ ਜਾਂਦੇ ਮੰਡੀ 'ਚ, ਉਹਦੇ ਸਾਡੇ ਕੋਲੋਂ ਖਰੀਦੀ ਕਿਸ ਭਾਅ ਜਾਂਦੀ ਆ, ਜਿਹੜੀ ਅਸੀਂ 120 ਰੁਪਏ ਕਿਲੋ ਲੈਂਦੇ ਆ ਮੁੜ ਕੇ। ਇਹ ਪਾੜਾ ਕਿੱਥੇ ਹੈ? ਇਹ ਲੁੱਟਦਾ ਕੌਣ ਆ? ਇਸ ਲੁਟੇਰੇ ਦੀ ਸਾਨੂੰ ਪਛਾਣ ਜਿਹੜੀ ਕਰਨੀ ਪਏਗੀ ਔਰ ਉਹਦੇ ਕੋਲੋਂ ਬਚਣ ਦੇ ਤਰੀਕੇ ਅਪਣਾ ਕੇ ਤੇ ਸਾਨੂੰ ਬਚਣਾ ਪਏਗਾ, ਨਹੀਂ ਤਾਂ ਹਾਲ ਇਹ ਹੀ ਰਹਿਣਾ ਹੈ ਜਿਹੜਾ ਹੋ ਰਿਹਾ ਹੈ। ਫਿਰ ਦੇਖੋ, ਆਹ ਵਿੱਦਿਆ ਦੀ ਨੀਤੀ ਹੈ, ਵਿੱਦਿਆ।